ਸਤਿ ਸ਼੍ਰੀ ਅਕਾਲ ਜੀ। ਕੱਲ ਆਪਾਂ ਇੱਕ ਵੀਡੀਓ ਪਾਈ ਸੀਗੀ ਜਿਹੜਾ ਪ੍ਰਸ਼ਾਸਨ ਦੁਆਰਾ ਘਰ ਢਾਏ ਜਾ ਰਹੇ ਸੀਗੇ ਤੇ ਬੜੇ ਸਰੋਤਿਆਂ ਦੇ ਸਾਨੂੰ ਮੈਸੇਜ ਆਏ ਆ ਵੀ ਦੂਜੀ ਧਿਰ ਦਾ ਵੀ ਪੱਖ ਲਿਆ ਜਾਵੇ ਜਿਨ੍ਹਾਂ ਦੇ ਘਰ ਢਾਏ ਗਏ ਆ। ਤੇ ਅੱਜ ਆਪਾਂ ਬਾਈ ਜੀ ਹੋਰਾਂ ਕੋਲੇ ਖੜੇ ਆ। ਪਹਿਲਾਂ ਤੁਸੀਂ ਦੇਖ ਲਓ ਵੀ ਪਿੱਛੇ ਕਿੰਨੀ ਬਰਬਾਦੀ ਕਰੀ ਆ ਪ੍ਰਸ਼ਾਸਨ ਨੇ। ਆ ਸਾਰੇ ਇੱਧਰ ਰੁੱਖ ਲਾਏ ਹੋਏ ਸੀ ਬਾਈ ਦੇ, ਸਾਰੇ ਰੁੱਖ ਤੋੜਤੇ। ਤੇ ਇਹ ਬਾਈ ਜੀ ਦਾ ਘਰ ਆ, ਮਾਸਟਰ ਜੀ ਦਾ। ਤੇ ਆਪਾਂ ਇਹਨਾਂ ਤੋਂ ਪੁੱਛਦੇ ਆ ਵੀ ਕੀ ਗੱਲ ਆ, ਕੀ ਇਹ ਰੌਲਾ। ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਕੀ ਰੌਲਾ ਜੀ, ਦੱਸੋ ਸਾਰਾ ਸਰੋਤਿਆਂ ਨੂੰ ਬੋਲ ਕੇ।
ਸਾਡਾ ਰੌਲਾ ਤਾਂ ਕੋਈ ਨਹੀਂ ਜੀ, ਸਾਡਾ ਇਹ ਹੈ ਵੀ ਇਹ ਜਿਹੜਾ ਮੇਰਾ ਘਰ ਹੈ, ਇਹ ਐਨ ਐਚ ਜਿਹੜਾ ਇੱਕ ਸੌ ਪੰਜ ਬੀ ਹੈ ਜੀ, ਉਹਦੇ ਵਿੱਚ ਇਹ ਆਉਂਦਾ ਸੀਗਾ ਤੇ ਸਰਕਾਰ ਨੇ ਇਹਦੀ ਜਿਹੜੀ ਪਾਇਆ, ਇਹ ਚਾਹੀ ਨੂੰ ਪਾਇਆ ਹੈ, ਜਿਹੜੀ ਮੇਰੀ ਜਗ੍ਹਾ ਨੂੰ ਪਾਇਆ, ਚਾਹੀ 'ਚ ਪਾਇਆ। ਤੁਸੀਂ ਇਹ ਦੇਖੋ ਵੀ ਜਗ੍ਹਾ ਚਾਹੀ ਹੈ, ਉਹਦੇ ਵਿੱਚ ਘਰ ਪਿਆ ਹੋਇਆ ਜੀ। ਦੂਜੀ ਵੱਡੀ ਗੱਲ ਇਹ ਵੀ ਇਹਦਾ ਜਿਹੜੀ ਮੈਂ ਦੋ ਹਜ਼ਾਰ ਸੋਲਾਂ ਤੋਂ ਟੈਕਸ, ਜਦੋਂ ਇਹ ਸ਼ਹਿਰ ਦੇ ਵਿੱਚ ਹੈ, ਮੈਂ ਟੈਕਸ ਹੁਣ ਤੱਕ ਭਰਦਾ ਜੀ। ਸੀਵਰੇਜ ਦਾ ਇਹਦੇ ਵਿੱਚ ਹੋਇਆ ਹੋਇਆ ਜੀ, ਨਕਸ਼ਾ ਇਹਦਾ ਮੇਰੇ ਕੋਲੇ ਹੈਗਾ ਜੀ ਸਾਰਾ ਘਰ ਦਾ। ਅਸੀਂ ਐਸਡੀਐਮ ਸਾਹਿਬ ਨੂੰ ਇੱਕ ਤੋਂ ਅੱਜ ਤੋਂ ਇੱਕ ਸਾਲ ਪਹਿਲਾਂ ਦੱਸ ਕੇ ਆਏ ਸੀ ਵੀ ਸਾਰੇ ਸਾਡੀ ਜਗ੍ਹਾ ਕਮਰਸ਼ੀਅਲ ਹੈ ਤੇ ਸਾਡਾ ਰਿਕਾਰਡ ਬਿਲਕੁਲ ਸਹੀ ਕੀਤਾ ਜਾਵੇ ਜੀ। ਉਹਨਾਂ ਨੇ ਸਾਨੂੰ ਬਹੁਤ ਵਿਸ਼ਵਾਸ ਦਿਵਾਇਆ ਵੀ ਮੈਂ ਇਹ ਸਾਰਾ ਵੀ ਰਿਕਾਰਡ ਤੁਹਾਡਾ ਬਿਲਕੁਲ ਸਹੀ ਕਰੂੰਗਾ ਇਹਦਾ। ਇਹ ਸਾਨੂੰ ਜੀ ਕਮਰਸ਼ੀਅਲ ਚ ਗਿਣਦੇ ਨਹੀਂ, ਪਰ ਤੁਸੀਂ ਇਹ ਦੇਖੋ ਵੀ ਇਹ ਉੱਨੀ ਵੀਹ ਚ ਇਹਨਾਂ ਨੇ ਬਣਾਉਣਾ ਸ਼ੁਰੂ ਕੀਤਾ ਜੀ। ਇਹ ਕਲੈਕਟਰੇਟ ਇਹਨਾਂ ਦਾ ਕਹਿੰਦਾ ਸਾਡਾ ਨਹੀਂ ਬਣਿਆ, ਸਰਕਾਰੀ ਕਲੈਕਟਰੇਟ ਕਹਿੰਦਾ ਵੀ ਬੁੱਗੀਪੁਰਾ ਚੌਂਕ ਤੋਂ ਬਾਬਾ ਫਰੀਦ ਕੰਪਲੈਕਸ ਨੈਸ਼ਨਲ ਹਾਈਵੇ ਤੱਕ ਸੌ ਫੁੱਟ ਦੀ ਡੂੰਘਾਈ ਤੱਕ ਸੜਕ ਦੇ ਦੋਨੋਂ ਪਾਸੇ ਕਮਰਸ਼ੀਅਲ ਰੇਟ ਲੱਗੇਗਾ ਅਤੇ ਸੌ ਫੁੱਟ ਤੋਂ ਪਿੱਛੇ ਰਿਹਾਇਸ਼ੀ ਰੇਟ ਲੱਗੇਗਾ। ਇਹਦੇ 'ਚ ਤੁਸੀਂ ਦੇਖੋ ਵੀ ਇਹ ਸੌ ਫੁੱਟ ਤੋਂ ਜਿਹੜਾ ਹੈਗਾ ਜੀ ਸਾਡਾ ਘਰ ਜਿਹੜਾ ਇੱਥੋਂ ਸੌ ਫੁੱਟ ਤੱਕ, ਜੇ ਅਸੀਂ ਅੱਜ ਇਹਦੀ ਰਜਿਸਟਰੀ ਕਰਾਉਣੀ ਹੋਵੇ ਤਾਂ ਇਹ ਸਾਡੇ ਤੋਂ ਕਮਰਸ਼ੀਅਲ ਦੇ ਪੈਸੇ ਲੈਣਗੇ। ਜੇ ਸਰਕਾਰ ਸਾਡੇ ਤੋਂ ਕਮਰਸ਼ੀਅਲ ਦੇ ਪੈਸੇ ਲੈਂਦੀ ਹੈ ਤਾਂ ਫਿਰ ਦਿਨ ਵੇਲੇ ਕਿਉਂ ਨਹੀਂ ਬਈ, ਦਿਨ ਵੇਲੇ ਇਹ ਚਾਹੀ 'ਚ ਪਾਇਆ ਜਾਂਦਾ ਜੀ। ਉਸ ਤੋਂ ਬਾਅਦ ਇਹ ਕਹਿੰਦੇ ਵੀ ਦੋ ਕਨਾਲ ਤੱਕ ਰਕਬੇ ਦਾ ਰੇਟ ਗੈਰ ਮੁਮਕਿਨ ਰਿਹਾਇਸ਼ੀ ਵਾਲਾ ਲੱਗੇਗਾ। ਜੇ ਅਸੀਂ ਇਹਨੂੰ ਵੀ ਮੰਨ ਲੈਂਦੇ ਆ ਤਾਂ ਫਿਰ ਵੀ ਇਹ ਚਾਹੀ 'ਚ ਪਾਇਆ ਗਿਆ ਜੀ। ਦੋ ਕਨਾਲਾਂ ਤੋਂ ਘੱਟ ਚਾਹੀ ਨਹੀਂ ਲੱਗਣਾ, ਇਹਨਾਂ ਦਾ ਕਰੈਕਟ ਰੇਟ ਕਹਿੰਦਾ। ਅਸੀਂ ਜਦੋਂ ਜਾ ਕੇ ਕਹਿੰਦੇ ਹਾਂ ਨਹੀਂ ਜੀ ਇਹਨੂੰ ਨਹੀਂ ਅਸੀਂ ਮੰਨਦੇ, ਉਹ ਇਹੀ ਚੀਜ਼ ਕਹਿੰਦੇ ਆ ਵੀ ਇਹ ਚੀਜ਼ ਨੂੰ ਅਸੀਂ ਨਹੀਂ ਮੰਨਦੇ। ਉਸ ਤੋਂ ਬਾਅਦ ਮੇਰਾ ਜਿਹੜਾ ਘਰ ਆ ਉਹ ਅੱਧਾ ਢਹਿੰਦਾ ਜੀ ਇਹਨਾਂ ਦੇ ਮੁਤਾਬਕ। ਤੁਸੀਂ ਵੇਖੋ ਵੀ ਇੱਥੇ ਇਹਨਾਂ ਦਾ ਜਿਹੜਾ ਐਨ ਐਚ ਏ ਦਾ ਕੋਈ ਬੰਦਾ ਆਇਆ ਸੀ, ਉਹ ਮਸ਼ਕਰੀਆਂ ਹੱਸਦਾ ਸੀ, ਉਹ ਕਹਿੰਦਾ ਵੀ ਵਿਚਾਲੋ ਚੀਰ ਦਿਓ। ਮੈਂ ਉਹਨੂੰ ਕਿਹਾ ਵੀ ਤੁਸੀਂ ਆਪਦੀ ਸੜਕ ਉਧਰ ਨੂੰ ਕਰ ਲਓ, ਸੜਕ ਤਾਂ ਇਹਨਾਂ ਦੀ ਪੂਰੀ ਮਿਹਨਤੀ 'ਚ ਹੋਣੀ ਚਾਹੀਦੀ ਹੈ ਜੀ। ਘਰ ਅਗਲੇ ਦਾ ਜਿਹੜਾ ਪਹਿਲਾਂ ਬਣਿਆ ਉਹ ਵਿਚਾਲੋ ਚੀਰ ਦੋ ਆਂਦੇ ਜੀ। ਤੁਸੀਂ ਦੇਖੋ ਵੀ ਜੇ ਇਹ ਘਰ ਅੱਧਾ ਵਿਚਾਲੋ ਚੀਰਿਆ ਜਾਊਗਾ ਤਾਂ ਇਹ ਰਹਿ ਕੀ ਜਾਊਗਾ ਜੀ? ਕੀ ਇਹਦਾ ਲੈਂਟਰ ਸਾਰਾ ਟੁੱਟੂਗਾ ਨਹੀਂ ਜੀ? ਇਹਦਾ ਮੈਨੂੰ ਸਿਰਫ ਦਸ ਲੱਖ ਰੁਪਈਆ, ਸਾਢੇ ਦਸ ਲੱਖ ਰੁਪਈਆ ਦੇ ਰਹੇ ਜੀ ਇਹਦਾ ਬੇਸਿਕ। ਉਸ ਤੋਂ ਬਾਅਦ ਜੀ ਆ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਇੱਕ ਮਿੰਟ ਆਓ ਜੀ। ਆਹ ਇਹਨਾਂ ਸਰਕਾਰ ਦਾ ਬੜਾ ਜ਼ੋਰ ਲੱਗਿਆ ਹੋਇਆ ਵੀ ਰੁੱਖ ਲਾਓ, ਰੁੱਖ ਲਾਓ। ਆਹ ਟਾਹਲੀ ਸੀ ਜੀ, ਇਹ ਘੱਟੋ ਘੱਟ ਮੈਂ ਕਿਹਾ ਪੰਦਰਾਂ ਸਾਲ ਤੋਂ ਵੀਹ ਸਾਲ ਪੁਰਾਣੀ ਹੋਣੀ ਹੈ ਜੀ। ਦੇਖੋ ਇਹ ਕਿ ਨਹੀਂ, ਇੱਧਰ ਤੁਸੀਂ ਨਿਗਾਹ ਮਾਰੋ ਜੀ, ਸਾਰੇ ਕਿੱਡੇ ਮਹਿੰਗੇ ਮਹਿੰਗੇ ਦਰਖਤ ਲੱਗਿਆ। ਉਹ ਜਿਹੜਾ ਹੋਇਆ ਹੋਇਆ ਜੀ ਉਹ ਜਿਹੜਾ ਵੀ ਪੌਦਾ, ਤੁਸੀਂ ਵੇਖੋ ਵੀ ਇਹ ਕਿੰਨੇ ਚਿਰ ਚ ਏਡਾ ਹੋਇਆ ਹੋਊਗਾ ਜੀ। ਇਹ ਨਿੱਕੇ ਨਿੱਕੇ ਪਾਲੇ ਬੱਚਿਆਂ ਨੂੰ ਜੀ। ਕੋਈ ਵੀ ਪੌਦਾ ਦੇ ਪੰਜ ਛੇ ਹਜ਼ਾਰ ਤੋਂ ਘੱਟ ਦਾ ਨਹੀਂ ਹੈਗਾ ਜੀ। ਘੰਟਾ ਇਹ ਤਾਂ ਤੜਕੇ ਲਾਈਦਾ ਸੀ, ਘੰਟਾ ਸ਼ਾਮ ਨੂੰ ਬੱਚਿਆਂ ਨੂੰ ਇਹ ਪਾਲੇ ਜੀ। ਇਹਨਾਂ ਨੇ ਰੁੱਖਾਂ ਦਾ ਜਿਹੜਾ ਦਰਖਤਾਂ ਦਾ ਵਾਰਡ ਹੁੰਦਾ ਉਹ ਪਾਸ ਹੀ ਨਹੀਂ ਕੀਤਾ। ਬਿਨਾਂ ਪਾਸ ਕੀਤੇ ਤੋਂ ਇਹਨਾਂ ਨੇ ਆ ਵੇਖੋ ਜੀ ਇਹ ਤੋੜੇ। ਕੀ ਇਹ ਕਾਨੂੰਨ ਦੇ ਅੰਡਰ ਸੀਗਾ ਜੀ?
ਗੈਰ ਕਾਨੂੰਨੀ ਢੰਗ ਨਾਲ ਤੋੜੇ ਆ।
ਮੈਂ ਅਸੀਂ ਜੀ ਜਦੋਂ ਉਹਨਾਂ ਨੂੰ ਕਿਹਾ ਗਿਆ ਵੀ ਸਾਨੂੰ ਵਾਰਡ ਦੀ ਕਾਪੀ ਦਿਓ, ਤੁਸੀਂ ਰੁੱਖ ਸਾਡੇ ਤੋੜੇ ਆ, ਰੁੱਖਾਂ ਦੇ ਵਾਰਡ ਦੀ ਕਾਪੀ ਦਿਓ, ਤਾਂ ਉਹਨਾਂ ਦਾ ਜਵਾਬ ਸੀ ਜੀ ਸੜਕ ਤੋਂ ਜਿਹੜੇ ਸੜਕ ਤੇ ਹੁੰਦੇ ਉਹਨਾਂ ਦਾ ਵਾਰਡ ਹੁੰਦਾ, ਘਰ ਵਾਲਿਆਂ ਦਾ ਨਹੀਂ ਹੁੰਦਾ। ਮੈਂ ਉਹਨੂੰ ਕਿਹਾ ਜੀ ਰਿਟਰਨ 'ਚ ਦੇ ਦਿਓ। ਉਹ ਜਵਾਬ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ ਜੀ। ਸਾਡੇ ਕੋਲੇ ਵੀਡੀਓ ਪਈਆਂ, ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ। ਪ੍ਰਸ਼ਾਸਨ ਨੇ ਚੋਰਾਂ ਦਾ ਰੱਜ ਕੇ ਸਾਥ ਦਿੱਤਾ ਜੀ। ਪ੍ਰਸ਼ਾਸਨ ਨੇ ਜਿਹੜੇ ਪੁਲਿਸ ਵਾਲੇ ਸੀ ਉਹਨਾਂ ਨੇ ਚੋਰਾਂ ਦਾ ਰੱਜ ਕੇ ਸਾਥ ਦਿੱਤਾ। ਉਹ ਪੂਰਾ ਮਸ਼ਕਰੀ ਇੱਥੇ ਹੱਸ ਕੇ ਗਏ ਆ, ਸਾਡੇ ਤੇ ਜਾਣ ਲੱਗੇ ਗੱਡੀਆਂ 'ਚ ਵੀ ਹੱਸ ਕੇ ਗਏ ਆ। ਪੰਜਾਬ ਦੇ ਵਿੱਚ ਬਾਹਰਲੀਆਂ ਸਟੇਟਾਂ ਦੇ ਬੰਦੇ ਆ ਕੇ ਜਦੋਂ ਇਸ ਤਰ੍ਹਾਂ ਕਬਜ਼ਾ ਕਰਨਗੇ ਤਾਂ ਦੱਸੋ ਸਾਡਾ ਕੀ ਬਣੂਗਾ
ਸਰ, ਸਾਹਮਣੇ ਕਮਰਸ਼ੀਅਲ ਹੈ ਜੀ, ਕੈਮਰਾਮੈਨ ਉੱਧਰ ਦੇਖੋ, ਬਿਲਕੁਲ ਕਮਰਸ਼ੀਅਲ ਏਰੀਆ ਹੈ। ਜੇ ਸਾਨੂੰ ਜਦੋਂ ਸਾਹਮਣੇ ਕਮਰਸ਼ੀਅਲ।
ਜੀ। ਅੱਜ ਇਹਦੀ ਰਜਿਸਟਰੀ ਹੋਊਗੀ ਨਾ ਜੀ ਸੌ ਫੁੱਟ ਦੇ ਅੰਡਰ, ਉਹ ਕਮਰਸ਼ੀਅਲ ਦੇ ਪੈਸੇ ਲੈਣੇ ਇਹਨਾਂ ਨੇ ਸਾਡੇ ਤੋਂ ਜੀ, ਤੇ ਸਾਨੂੰ ਇਹ ਪਾ ਰਹੇ ਚਾਹੀ ਚ। ਅਸੀਂ ਐਸਡੀਐਮ ਸਾਹਿਬ ਨੂੰ ਪੁੱਛਿਆ ਵੀ ਸਰ ਜਿਹੜੇ ਪਟਵਾਰੀ ਨੇ ਇਹਦੇ ਇਹ ਨਕਸ਼ਾ ਕੀਤਾ ਸਾਰਾ ਰਿਕਾਰਡ ਤਿਆਰ, ਕੀ ਉਹਦੇ ਤੇ ਕੋਈ ਕਾਰਵਾਈ ਨਹੀਂ? ਪਤਾ ਨਹੀਂ ਵੀ ਪਟਵਾਰੀ ਨੂੰ ਬਚਾਉਣ ਦੇ ਵਿੱਚ ਸਾਰਿਆਂ ਦਾ ਜ਼ੋਰ ਲੱਗਾ, ਡੀਸੀ ਤੋਂ ਲੈ ਕੇ ਥੱਲੇ ਤੱਕ ਜਿੰਨੇ ਅਫਸਰ ਆ ਸਾਰੇ ਪਟਵਾਰੀ ਨੂੰ ਰੱਜ ਕੇ ਬਚਾਉਣਾ ਚਾਹੁੰਦੇ ਆ ਜੀ। ਮੈਂ ਨਾ ਵੀ ਇੰਨੀ ਜ਼ਿਆਦਾ ਪਾਵਰ ਪਟਵਾਰੀ ਡੀਸੀ ਦੀ ਨਹੀਂ ਹੋਣੀ ਪਾਵਰ ਜਿੰਨੀ ਪਟਵਾਰੀ ਦੀ ਪਾਵਰ ਦਿੱਤੀ ਹੋਈ ਹੈ ਜੀ। ਉਹ ਕਹਿੰਦਾ ਮੇਰੀ ਕਲਮ ਦੀ ਪਾਵਰ ਆ, ਸਾਨੂੰ ਧਮਕੀਆਂ ਦਿੰਦੇ ਰਹੇ ਸੀ ਉਹ ਵੀ ਮੇਰੀ ਤਾਂ ਕਲਮ ਦੀ ਪਾਵਰ ਹੈ ਜੀ। ਫਿਰ ਇਹ ਚਾਹੀ ਕਿਵੇਂ ਬਣ ਗਿਆ, ਮੈਨੂੰ ਜਵਾਬ ਦਿੱਤਾ ਜਾਵੇ ਵੀ ਕਿਹੜਾ ਰਿਕਾਰਡ ਆ ਜਿਹੜਾ ਉਹਦੇ ਵਿੱਚ ਇਹ ਚਾਹੀ ਬਣਿਆ। ਦੂਜੀ ਗੱਲ ਇਹ ਜੀ, ਇਹਨਾਂ ਨੇ ਜਿਹੜਾ ਬਣਾਇਆ ਇਹਨਾਂ ਨੇ ਵਿੱਚ ਬਣਾਇਆ ਜੀ, ਉਹ ਇਹਨਾਂ ਨੇ ਗੈਰਮੁਮਕੀ ਚ ਬਣਾਇਆ, ਜੋ ਕਿ ਉਹ ਵੀ ਸਰਾਸਰ ਗਲਤ ਆ।
ਮਾਰਕੀਟ ਵੈਲਿਊ ਬੋਲੋ।
ਜਿਹੜਾ ਗੈਰਮੁਮਕੀ ਚ ਬਣਾਇਆ, ਗੈਰਮੁਮਕੀ ਚ ਵੀ ਕੀ ਬਣਾਇਆ, ਥ੍ਰੀ ਏ ਤੇ ਥ੍ਰੀ ਡੀ ਗੈਰਮੁਮਕੀ ਚ ਬਣਾਤੇ ਜੀ। ਠੀਕ ਹੈ ਜੀ। ਸੁਪਰੀਮ ਕੋਰਟ ਕਹਿੰਦੀ ਹੈ ਵੀ ਥ੍ਰੀ ਡੀ ਰਾਹੀਂ ਤੁਸੀਂ ਪੈਸੇ ਦੇਣੇ ਆ। ਇਹਨਾਂ ਨੇ ਜੀ ਉਹਦੇ ਦੀਆਂ ਧੱਜੀਆਂ ਉਡਾ ਕੇ ਥ੍ਰੀ ਜੀ ਰਾਹੀਂ ਪਟਵਾਰੀ ਨੇ ਬਣਾਤੇ। ਫਿਰ ਚਲੋ ਜੇ ਅਸੀਂ ਉਹਨੂੰ ਵੀ ਮੰਨ ਲੈਣੇ ਤੇ ਦੋ ਲੱਖ ਦਾ ਗਬਨ ਉਹ ਕਿੱਥੇ ਹੋ ਰਿਹਾ ਜੀ?
ਪ੍ਰਤੀ ਮਰਲਾ।
ਤਿੰਨ ਲੱਖ ਦਸ ਹਜ਼ਾਰ ਰੁਪਏ ਇਹਨਾਂ ਨੇ ਉੱਥੋਂ ਮੰਨ ਲਿਆ ਜੀ, ਇਕੱਲੇ ਮਰਲੇ ਦਾ ਮੰਗਾ ਲਿਆ, ਸਾਨੂੰ ਦੇ ਰਹੇ ਇੱਕ ਲੱਖ ਦਸ ਹਜ਼ਾਰ, ਫਿਰ ਉਹ ਦੋ ਲੱਖ ਰੁਪਏ ਕਿਹਦੀ ਜੇਬ 'ਚ ਗਿਆ ਜੀ? ਕਿਸੇ ਕੋਲੇ ਕੋਈ ਜਵਾਬ ਨਹੀਂ ਜੀ ਇਹਨਾਂ ਦੇ ਕੋਲੇ।
ਪ੍ਰਤੀ ਮਰਲੇ ਦਾ।
ਧੰਨਵਾਦ।
ਇੱਕ ਰੇਟ ਰੇਟ
ਇਹ ਨਾ ਜੀ ਬਿਲਕੁਲ ਆਸਾਨ ਭਾਸ਼ਾ ਜੇ ਮੈਂ ਤੁਹਾਨੂੰ ਦੱਸਾਂ, ਜਿਹੜੇ ਘਰ ਆ ਇਹ ਜ਼ਮੀਨ ਜਿਹੜੀ ਇਹ ਰਿਹਾਇਸ਼ੀ ਏਰੀਆ ਦੀ ਜ਼ਮੀਨ ਹੁੰਦੀ ਆ, ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਮਰਸ਼ੀਅਲ ਸ਼ੋਰੂਮ ਬਣੇ ਹੋਏ ਆ।
ਉਹ ਪਿੱਛੇ ਵੀ ਵਿਖਾ ਦਿਓ।
ਜਿਹੜਾ ਹੁਣ ਇੱਥੇ ਰੇਟ ਚੱਲ ਰਿਹਾ ਨਾ ਜੀ ਮਰਲੇ ਦਾ, ਘੱਟੋ ਘੱਟ ਦਸ ਲੱਖ ਰੁਪਈਆ ਮਰਲੇ ਦਾ ਰੇਟ ਚੱਲ ਰਿਹਾ। ਤੇ ਇਹ ਰਿਹਾਇਸ਼ੀ ਏਰੀਆ ਰੋਡ ਦੇ ਉੱਪਰ ਮੋਗੇ ਦਾ ਪੌਰਸ਼ ਏਰੀਆ ਇਹ, ਤੇ ਦੇ ਕੀ ਰਹੇ ਆ ਲੱਖ ਰੁਪਈਆ, ਦਸ ਲੱਖ ਰੁਪਈਆ ਮਕਾਨ ਦਾ ਦੇ ਰਿਹਾ। ਮੈਨੂੰ ਇਹ ਦੱਸਣ ਵੀ ਦਸ ਲੱਖ 'ਚ ਕੋਈ ਝੁੱਗੀ ਪਾ ਕੇ ਵਿਖਾ ਦੇਵੇ। ਇਹ ਬਾਈ ਜੀ ਜਿਹੜੀਆਂ ਬਾਹਰਲੀਆਂ ਕੰਪਨੀਆਂ ਕਾਰਪੋਰੇਟ ਘਰਾਣਿਆਂ ਦੀਆਂ ਮੋਦੀ ਦੀਆਂ ਆ ਰਹੀਆਂ ਨੇ, ਇਹਨਾਂ ਤੋਂ ਬਚਣ ਦੀ ਲੋੜ ਹੈ, ਪੰਜਾਬ ਨੂੰ ਬਰਬਾਦ ਕਰ ਦੇਣਗੀਆਂ।
ਤੁਸੀਂ ਕਰੋ, ਤੁਸੀਂ ਤਰੱਕੀ ਕਰੋ, ਅਸੀਂ ਨਹੀਂ ਕਹਿੰਦੇ ਡਿਵੈਲਪਮੈਂਟ 'ਚ ਰੋੜਾ ਨਹੀਂ ਬਣਦਾ, ਪਰ ਤੁਸੀਂ ਲੋਕਾਂ ਨੂੰ ਕਿਉਂ ਮਾਰਦੇ ਆ? ਲੋਕਾਂ ਦਾ ਗਲਾ ਕਿਉਂ ਘੁੱਟਦੇ ਆ ਤੁਸੀਂ? ਇਹ ਇਹਨਾਂ ਦਾ ਪੱਖ ਸੀਗਾ ਜੀ। ਕਿੰਨੇ ਘਰ ਆ ਮਾਸਟਰ ਜੀ ਆਪਣੇ ਵਿੱਚ ਇਹਦੇ?
ਇੱਥੇ ਜੀ ਅਸੀਂ ਮਤਲਬ ਕਿ ਤੀਹ ਪੈਂਤੀ ਹਜ਼ਾਰ ਘਰ ਹੈਗੇ ਸਾਰੇ ਜੀ।
ਇਹ ਤੀਹ ਪੈਂਤੀ ਘਰ ਆ ਰਹੇ ਆ ਜੀ ਵਿੱਚ ਜਿਹੜੇ ਢਹਿਣੇ ਆ, ਪ੍ਰਸ਼ਾਸਨ ਜਿਹੜਾ ਢਾਹ ਰਿਹਾ।
ਅੱਛਾ,
ਕੱਲ ਤਾਂ ਇਹ ਸਿਰਫ ਜਿਹੜਾ ਇੱਧਰ ਨੂੰ ਪੁਲ ਉਤਰਨਾ ਉਹਨਾਂ ਕੁ ਥਾਂ ਸਾਫ਼ ਕਰਕੇ ਗਏ ਆ, ਤੇ ਜੇ
ਤੁਸੀਂ ਵੇਖੋ ਜੀ,
ਪਰਲੀ ਸਾਈਡ ਤੋਂ ਵਿਖਾ ਦਿਓ ਕਮਰਸ਼ੀਅਲ
ਇਹਨਾਂ ਨੂੰ ਰੋਕਿਆ ਨਾ ਤਾਂ ਇਹ ਉਧਰ ਨੂੰ ਵੀ ਵਧਣਗੇ ਪਿੰਡ ਵੱਲ ਨੂੰ।
ਉਹ ਫੈਮਿਲੀ ਕੈਨੇਡਾ 'ਚ ਬੈਠੀ ਜੀ, ਉਹਨਾਂ ਦੀਆਂ ਸਾਰੀਆਂ ਕੰਧਾਂ ਢਾਤੀਆਂ।
ਸਾਹਮਣੇ।
ਤੇ ਦੱਸੋ ਜੇ ਉਹਦੇ ਘਰੇ ਚੋਰੀ ਹੋ ਜੇ, ਕੌਣ ਜ਼ਿੰਮੇਵਾਰ ਹੈ ਜੀ?
ਹਾਂ, ਜ਼ਿੰਮੇਵਾਰ ਕੌਣ?
ਕੌਣ ਜ਼ਿੰਮੇਵਾਰ ਹੈ ਜੀ? ਅਸੀਂ ਡੀਸੀ ਸਾਹਿਬ ਕੋਲੇ ਜਾਂਦੇ ਹਾਂ, ਉਹ ਡੀਸੀ ਸਾਹਿਬ ਕਹਿੰਦੇ ਐਸਡੀਐਮ ਸਾਹਿਬ ਕੋਲੇ ਜਾ ਵੜੋ। ਐਸਡੀਐਮ ਕੋਲੇ ਜਾਂਦੇ, ਉਹਦਾ ਬਾਹਰ ਗੇਟ ਲੱਗਿਆ ਹੁੰਦਾ ਜੀ। ਚਾਰ ਚਾਰ ਪੰਜ ਪੰਜ ਘੰਟੇ ਅਸੀਂ ਉਹਦੇ, ਸਾਲ ਹੋ ਗਿਆ ਜੀ ਗੇਟ 'ਚ ਖੜਦੇ ਆਂ। ਚਾਰੂ ਮਤਾ ਮੈਡਮ ਨੂੰ ਅਸੀਂ ਕਿਹਾ ਵੀ ਮੈਂ ਨਾ ਰਿਕਾਰਡ ਗਲਤ ਆਂਦੀ, ਦਿਖਾ ਦੋਗੇ? ਅਸੀਂ ਦਿਖਾਉਣਗੇ, ਸਾਨੂੰ ਪੰਜ ਪੰਜ ਘੰਟੇ ਗੇਟ 'ਚ ਖੜਾਈ ਰੱਖਿਆ ਜੀ, ਕੋਈ ਸੁਣਵਾਈ ਨਹੀਂ।
ਬੈਕ ਸਾਈਡ ਤੇ ਕੈਮਰਾ ਮਾਰ ਕੇ ਵਿਖਾ ਦੇ ਸਾਰੇ ਵੀ ਉਹ ਕਮਰਸ਼ੀਅਲ ਏਰੀਆ ਤੇ ਬਿਲਡਿੰਗਾਂ ਬਣੀਆਂ ਹੋਈਆਂ ਵਾ, ਪਰ ਆਪਣਾ ਸ਼ੋਰੂਮ ਬਣੇ ਹੋਏ ਸਾਰੇ।
ਜੇ ਤੁਸੀਂ ਕਹਿੰਦੇ ਵੀ ਕਿਸੇ ਅਫਸਰ ਕੋਲੇ ਜਾ ਕੇ ਤੁਸੀਂ ਸੁਣਵਾਈ ਕਰਨ ਹੋਵੇ, ਕੋਈ ਸੁਣਵਾਈ ਨਹੀਂ। ਥੱਲੇ ਤੋਂ ਲੈ ਕੇ ਤਾਂ ਤੱਕ ਸਾਰੇ ਰੱਜ ਕੇ ਖਾਂਦੇ ਆ ਜੀ।
ਇੱਧਰ ਨੂੰ ਵੀ, ਤੇਰੇ ਵਾਲੇ ਪਾਸੇ ਵੀ ਤੇ ਉੱਧਰ ਨੂੰ।
ਹਾਂ, ਪੂਰਾ ਇਹ ਬਹੁਤ ਤਕੜਾ ਭੂ ਮਾਫੀਆ ਇੱਕ, ਜਿਹੜਾ ਆਮ ਬੰਦੇ ਨੂੰ ਲੁੱਟ ਰਿਹਾ ਜੀ।
ਆਹ ਦੇਖੋ ਜੀ, ਆਹ ਸਾਰਾ ਕਮਰਸ਼ੀਅਲ ਏਰੀਆ, ਇੱਥੇ ਗੋਦਾਮ ਸੀਗਾ ਕੱਲ ਤੱਕ ਬਹੁਤ ਵਧੀਆ। ਤੇ ਆਹ ਘਰ ਆ ਜੀ, ਸਾਰੀ ਫੈਮਿਲੀ ਕੈਨੇਡਾ 'ਚ ਇਹਨਾਂ ਦੀ, ਤੇ ਆ ਕੰਧਾਂ ਕੁੰਧਾਂ ਢਾਤੀਆਂ। ਤੇ ਤੁਸੀਂ ਇਹ ਦੇਖੋ ਵੀ ਪੰਜਾਬੀਆਂ ਨੂੰ ਹੀ ਵਰਤਿਆ ਜਾ ਰਿਹਾ ਪੰਜਾਬੀਆਂ ਦੇ ਖਿਲਾਫ ਇਹਨਾਂ ਬਾਹਰ ਕਾਰਪੋਰੇਟ ਕੰਪਨੀਆਂ ਨੂੰ। ਜਿਹੜੇ ਮੁਲਾਜ਼ਮ ਵੀਰ ਆਏ ਆ ਇੱਥੋਂ ਦੇ, ਪੁਲਿਸ ਵਾਲੇ ਮੁਲਾਜ਼ਮ ਸਾਰੇ, ਉਹ ਸਾਡੇ ਆਪਦੇ ਪੰਜਾਬੀ ਭਰਾ, ਤੇ ਪਰ ਇਹ ਬਾਹਰਲੀਆਂ ਕੰਪਨੀਆਂ ਐਂ ਵਰਤ ਰਹੀਆਂ ਇਹਨਾਂ ਨੂੰ ਆਪਣੇ ਖਿਲਾਫ।
ਅੱਜ ਜਿਹੜੀ ਜਗ੍ਹਾ ਤੇ ਆਪਾਂ ਖੜੇ, ਨਗਰ ਦੁੰਨੇਕੇ ਦੀ ਜਗ੍ਹਾ, ਮੋਗਾ ਕਾਰਪੋਰੇਸ਼ਨ ਦਾ ਹਿੱਸਾ ਹੈ, ਵਾਰਡ ਨੰਬਰ ਉਣੰਜਾ। ਔਰ ਵਾਰਡ ਨੰਬਰ ਉਣੰਜਾ ਦੇ ਉੱਤੇ ਜਿੰਨੀ ਵੀ ਰੋਡ ਦੇ ਉੱਤੇ ਜਗ੍ਹਾ ਲੱਗਦੀ ਹੈ, ਬਾਬਾ ਫਰੀਦ ਤੋਂ ਲੈ ਕੇ ਮੇਨ ਚੌਂਕ ਵਾਲੇ ਪਾਸੇ ਨੂੰ ਰੋਡ ਦੇ ਦੋਨੋਂ ਪਾਸੇ ਕਮਰਸ਼ੀਅਲ ਜਗ੍ਹਾ ਹੈ। ਬਹੁਤ ਸਾਰੇ ਵੱਡੇ ਸ਼ੋਰੂਮ, ਵੱਡੀਆਂ ਦੁਕਾਨਾਂ ਜਿਹੜੀਆਂ ਮੋਗੇ ਸ਼ਹਿਰ ਦੇ ਅੰਦਰ ਭੀੜੇ ਥਾਂ ਸੀ, ਉਹ ਨਿਕਲ ਨਿਕਲ ਕੇ ਬਾਹਰ ਨੂੰ ਆ ਰਹੀਆਂ ਕਾਰਪੋਰੇਸ਼ਨ ਦੇ ਹਿੱਸਾ ਹੋਣ ਕਰਕੇ। ਪਰ ਹੁਣ ਜਦੋਂ ਇਹ ਇੱਕ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਇੱਕ ਪੁਲ ਇਧਰੋਂ ਨਿਕਲ ਰਿਹਾ, ਰੋਡ ਆ ਰਿਹਾ ਲੰਬ ਵਾਲੀ ਤੋਂ ਲੈ ਕੇ ਇੱਥੇ ਦੁੰਨੇਕੇ ਤੱਕ ਜਿਹੜਾ ਆ ਕੇ ਉਤਰਦਾ, ਇਹਦੇ ਉੱਤੇ ਜਿੰਨੀ ਇਹ ਜਗ੍ਹਾ ਸਾਡੇ ਪਿੰਡ ਦੇ ਸਾਡੇ ਵਸਨੀਕਾਂ ਦੀ ਲੱਗਦੀ ਸੀ, ਉਹ ਸਾਰੀ ਜਗ੍ਹਾ ਦੇ ਉੱਤੇ ਇਹਨਾਂ ਨੇ ਪੈਸੇ ਦੇਣ ਦੀ ਬਜਾਏ ਉਹਦੇ 'ਚ ਇੱਕ ਬਹੁਤ ਵੱਡਾ ਘਪਲਾ ਅਫਸਰਾਂ ਨੇ ਰਲ ਮਿਲ ਕੇ ਕੀਤਾ। ਇਹ ਸਾਰੇ ਵਪਾਰ ਜਿਨ੍ਹਾਂ ਦੇ ਇੱਥੇ ਪਹਿਲਾਂ ਸੀਮੈਂਟ ਦਾ ਡੰਪ ਬਣਿਆ ਸੀ ਬਾਊ ਜੀ ਹੋਣਾ ਦਾ, ਪਰਲੇ ਪਾਸੇ ਇੱਕ ਪੱਥਰ ਦੀ ਫੈਕਟਰੀ ਸੀ ਉਹਨਾਂ ਦੀ ਟਾਈਲਾਂ ਵਾਲੀ, ਉਹ ਸਾਰੀਆਂ ਕਮਰਸ਼ੀਅਲ ਜਗ੍ਹਾ ਨੂੰ ਉਹ ਇੱਕ ਅਲੱਗ ਤਰ੍ਹਾਂ ਦਾ ਇੱਕ ਸਿਸਟਮ ਉਹਦੇ ਵਿੱਚ ਪਾ ਕੇ ਚਾਹੀਦਾ ਜਾਣੀ ਦਸ ਲੱਖ ਤੋਂ ਇੱਕ ਲੱਖ ਰੁਪਏ 'ਚ ਕਨਵਰਟ ਕਰਤਾ ਵੀ ਇੱਕ ਲੱਖ ਰੁਪਏ ਦੇ ਹਿਸਾਬ ਨਾਲ ਤੁਸੀਂ ਪੈਸੇ ਚੱਕ ਲਓ, ਜਗ੍ਹਾ ਗਵਰਨਮੈਂਟ ਨੂੰ ਦੇ ਦਿਓ। ਜੇ ਇਹ ਦਸ ਦਸ ਲੱਖ ਰੁਪਈਆ ਰੇਟ ਜਿਹੜਾ ਮੈਂ ਮਾਰਕੀਟ ਰੇਟ ਦੱਸਦਾ, ਪਰ ਜੇ ਗਵਰਨਮੈਂਟ ਨੇ ਦੇਣਾ ਹੋਵੇ ਇਹਨਾਂ ਨੂੰ, ਜਿਹੜਾ ਪਾਲਿਸੀਆਂ ਗਵਰਨਮੈਂਟ ਨੇ ਜਿਹੜੀ ਦੋ ਹਜ਼ਾਰ ਤੇਰਾਂ ਦਾ ਸਿਸਟਮ ਬਣਿਆ ਹੋਇਆ, ਉਸ ਮਾਰਕੀਟ ਰੇਟ ਦਾ ਤਿੰਨ ਗੁਣਾ ਪੈਸਾ ਤੇ ਤੀਹ ਪਰਸੈਂਟ ਉਜਾੜਾ ਅਲਾਉਂਸ ਉਸ ਪ੍ਰਾਪਰਟੀ ਦੇ ਮਾਲਕ ਨੂੰ, ਘਰ ਦੇ ਮਾਲਕ ਨੂੰ, ਸ਼ੋਰੂਮ ਦੇ ਮਾਲਕ ਨੂੰ, ਦੁਕਾਨ ਦੇ ਮਾਲਕ ਨੂੰ ਗਵਰਨਮੈਂਟ ਨੇ ਦੇਣਾ। ਜਿੰਨੀ ਦੇਰ ਤੱਕ ਘਰ ਦਾ ਮਾਲਕ, ਸ਼ੋਰੂਮ ਦਾ ਮਾਲਕ, ਦੁਕਾਨ ਦਾ ਮਾਲਕ ਉਹ ਪੈਸੇ ਨਹੀਂ ਚੱਕਦਾ, ਉਹਦਾ ਵਸੇਬਾ ਕਿਸੇ ਹੋਰ ਥਾਂ ਤੇ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਗਵਰਨਮੈਂਟ ਉਹਦੀ ਇੱਕ ਇੱਟ ਨੂੰ ਵੀ ਹੱਥ ਨਹੀਂ ਲਾ ਸਕਦੀ। ਇਹ ਬਿਨਾਂ ਦੂਜੇ ਥਾਂ ਤੇ ਵਸੇਬਾ ਕਰਾਇਆ, ਬਿਨਾਂ ਉਹਨਾਂ ਨੂੰ ਕੋਈ ਦੂਜੇ ਥਾਂ ਦੁਕਾਨ ਬਣਵਾਇਆ, ਬਿਨਾਂ ਕਿਸੇ ਦਾ ਸ਼ੋਰੂਮ ਖੁਲਵਾਇਆ, ਬਿਨਾਂ ਦੱਸਿਆ ਵਿਚਾਰਾ ਜਦੋਂ ਡਿਊਟੀਆਂ ਤੇ ਜਾ ਰਹੇ ਸੀ, ਆ ਕੇ ਦੋ ਚਾਰ ਸੌ ਬੰਦਾ ਪੁਲਿਸ ਦਾ ਨਾਲ ਲੈ ਕੇ, ਤਹਿਸੀਲਦਾਰ ਨਾਲ, ਐਸਡੀਐਮ ਨਾਲ ਤੇ ਨੈਸ਼ਨਲ ਹਾਈਵੇ ਅਥਾਰਟੀ ਦੇ ਨਾਲ ਪਰਸਨ ਸੀ ਜਿਹੜੇ ਉਹਨਾਂ ਦੇ ਪਰਸਨਲ ਸੀਗੇ, ਉਹਨਾਂ ਨੇ ਆ ਕੇ ਇਹ ਘਰ ਨੂੰ ਤਾਲਾ ਲੱਗਿਆ ਹੋਇਆ ਸੀ, ਲੋਕ ਲੱਗਿਆ, ਡਿਊਟੀ ਜਾ ਰਹੇ ਸੀ, ਲੱਗੇ ਲੋਕ ਨੂੰ ਤੋੜ ਕੇ ਸਾਰਾ ਫਨਾਹ ਕਰਤਾ, ਉਜਾੜਤਾ। ਇਧਰਲੇ ਸ਼ੋਰੂਮ ਸਾਰੇ ਉਜਾੜਤੇ ਤੇ ਨਾਲ ਧਮਕੀਆਂ ਇਹ ਵੀ ਹੈ ਵੀ ਜੇ ਤੁਸੀਂ ਹਜੇ ਵੀ ਪੈਸਾ ਨਹੀਂ ਚੱਕੋਗੇ ਤੇ ਜਿਹੜਾ ਬਚਾ ਤੋੜਾਂਗੇ ਉਹ ਵੀ। ਹਜੇ ਵੀ ਕਿਸੇ ਨੂੰ ਦੋ ਦਿਨ ਤੇ ਆ, ਕਿਸੇ ਨੂੰ ਪੰਜ ਦਿਨ ਤੇ, ਕਿਸੇ ਨੂੰ ਪੰਦਰਾਂ ਦਿੱਤੇ ਆ। ਪਰ ਉਹ ਮਕਸਦ ਉਹਨਾਂ ਦਾ ਇਹ ਹੈ ਵੀ ਜਿਹੜਾ ਉਹ ਪੈਸੇ ਦਾ ਗਬਨ ਕੀਤਾ ਹੋਇਆ ਅਫਸਰਾਂ ਨੇ, ਵੀ ਉਹ ਕਿਸੇ ਢੰਗ ਨਾਲ ਕੋਈ ਨਾ ਕੋਈ ਇੱਕ ਅੱਧਾ ਬੰਦਾ ਵਿੱਚੋਂ ਪੈਸੇ ਚੱਕ ਲੇ ਤੇ ਸਾਡਾ ਜਿਹੜਾ ਗਬਨ ਉਹ ਹਜਮ ਹੋ ਜੇ। ਪਰ ਹੁਣ ਅਸੀਂ ਸਾਰੇ ਨਗਰ ਵਾਲੇ ਜਿੰਨੇ ਵੀ ਸਹਿਯੋਗੀ ਸੱਜਣ ਸਾਡਾ ਇੱਥੇ ਸਾਡੇ ਪਿੰਡ ਦਾ ਸਹਿਯੋਗ ਕਰਨ ਲਈ, ਸਾਡੇ ਪਿੰਡ ਦੇ ਵਸਨੀਕਾਂ ਦਾ ਸਹਿਯੋਗ ਕਰਨ ਲਈ ਜਿੰਨੇ ਵੀ ਆ ਰਹੇ ਆ, ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਦੁੱਖ ਦਾ ਟਾਈਮ ਹੈ, ਦੁੱਖ ਦੇ ਟਾਈਮ ਤੇ ਆ ਕੇ ਸਾਡੇ ਨਾਲ ਖੜੇ ਹੋ। ਅਸੀਂ ਨਗਰ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਜਿਹੜੇ ਇਹ ਸਾਡੇ ਘਰ ਉਜਾੜੇ ਗਏ ਆ, ਜਿਹੜੇ ਸਾਡੇ ਕਮਰਸ਼ੀਅਲ ਸ਼ੋਰੂਮ ਉਜਾੜੇ ਗਏ ਆ, ਇਹਨਾਂ ਸਾਰਿਆਂ ਦੇ ਮਾਲਕਾਂ ਨਾਲ ਅਸੀਂ ਦਿਲੋਂ ਖੜੇ ਆ। ਜਦੋਂ ਵੀ ਕਿਤੇ ਆਵਾਜ਼ ਵੱਜੂਗੀ, ਚਾਹੇ ਪ੍ਰਸ਼ਾਸਨ ਦੇ ਖਿਲਾਫ, ਸਰਕਾਰ ਦੇ ਖਿਲਾਫ, ਜਿੱਥੇ ਜਿੱਥੇ ਸਾਨੂੰ ਕਿਤੇ ਵੀ ਜਾਣ ਦੀ ਲੋੜ ਪਊਗੀ, ਅਸੀਂ ਇਹਨਾਂ ਨੂੰ ਮੂਹਰੇ ਹੋ ਕੇ ਅੜਾਂਗੇ। ਤੇ ਜੇ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ ਤੇ ਮੇਰੀ ਤਾਂ ਰਾਏ ਇਹਨਾਂ ਸਾਰੇ ਮਿੱਤਰਾਂ ਨੂੰ ਇਹ ਹੈ ਵੀ ਇੱਕ ਆਪਾਂ ਬਾਈ ਚਾਨਣੀ ਲਿਆਓ, ਟੈਂਟ ਲਿਆਓ, ਸਭ ਤੋਂ ਪਹਿਲਾਂ ਮੈਂ ਬੈਠੂ ਉਹਦੇ 'ਚ ਪੱਕਾ ਧਰਨਾ ਲਾ ਕੇ ਇੱਥੇ ਬਹਿ ਜਾਓ। ਜਦੋਂ ਇੱਥੇ ਆ ਕੇ ਕੋਈ ਆਪਣਾ ਕੋਈ ਫੈਸਲਾ ਕਰੂਗਾ, ਉਹਦੇ ਆਪਾਂ ਠਾ ਲਾਂਗੇ ਤੇ ਪੈਸੇ ਲੈ ਲਾਂਗੇ ਤੇ ਨਹੀਂ ਬੈਠੇ ਰਵਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।